ਜਗਦੀਪ ਰੰਧਾਵਾ, Kangna ਰਣਾਵਤ ਨਾਲ ਜੋ ਵੀ ਘਟਨਾ ਹੋਈ ਉਹਦੇ ਫੈਕਟ ਸਾਹਮਣੇ ਆ ਰਹੇ ਆ ਕਿ ਥੱਪੜ ਵੱਜਿਆ ਤਾਂ ਕਿਉਂ ਵੱਜਿਆ, ਪਰ ਜਿਹੜੀ ਵੀਡੀਓ ਬਾਅਦ ਚ ਆਉਂਦੀ ਹੈ, Kangna ਰਣੌਤ ਕਹਿੰਦੀ ਹੈ ਕਿ ਪੰਜਾਬ 'ਚ ਅੱਤਵਾਦ ਫੈਲ ਰਿਹਾ ਹੈ। ਮੈਂ ਕਿਉਂਕਿ ਤੁਸੀਂ ਫਿਲਮ ਐਕਟਰ ਵੀ ਹੋ, ਸੋਸ਼ਲ ਸਰਵਿਸ ਵੀ ਕਰਦੇ ਹੋ, ਇਹ ਜਾਇਜ਼ ਹੈ ਕਹਿਣਾ ਕਿ ਪੰਜਾਬ 'ਚ ਅੱਤਵਾਦ ਹੈ?
ਇਹ ਬਾਈ ਜੀ ਅੱਜ ਦੀ ਨਹੀਂ, ਇਹ ਆਪਾਂ ਕਿਸਾਨੀ ਅੰਦੋਲਨ ਵੇਲੇ ਜਦੋਂ ਠੰਡ 'ਚ ਉੱਥੇ ਮਰਦੇ ਹੁੰਦੇ ਸੀਗੇ, ਸਾਰੇ ਆਪਣੀਆਂ ਮਾਵਾਂ ਭੈਣਾਂ ਆਪਾਂ ਸਾਰੇ ਬੈਠੇ ਸੀਗੇ ਉਦੋਂ ਤੇ ਇਹ ਆਪਾਂ ਨੂੰ ਉਗਰਵਾਦੀ ਅੱਤਵਾਦੀ, ਇਹ ਸ਼ੁਰੂ ਤੋਂ ਹੀ ਜਿਹੜਾ ਹਿੰਦੁਸਤਾਨ ਦਾ ਮੀਡੀਆ ਵਿੱਚ ਹੀ ਇਹ Kangna ਰਣੌਤ ਵਰਗੀਆਂ ਜਿਹੜੀਆਂ ਮੰਨ ਲਓ ਵੀ ਕਿਸਾਨਾਂ ਨੂੰ ਅੱਤਵਾਦ ਦਿਖਾਉਂਦੀਆਂ ਰਹੀਆਂ।
ਜੀ,
ਇਹ ਮੀਡੀਆ ਨੂੰ ਵੀ, ਮੀਡੀਆ 'ਚ ਵੀ ਇਹਨਾਂ ਦੀਆਂ ਖਬਰਾਂ ਮੀਡੀਆ ਠੋਕ ਠੋਕ ਕੇ ਚਲਾਉਂਦਾ ਰਿਹਾ ਜਿਹੜਾ ਮੋਦੀ ਦਾ ਮੀਡੀਆ ਹੈਗਾ। ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਵੀ ਇਹ ਬਹੁਤ ਧੱਕਾ ਹੋ ਰਿਹਾ, ਗਲਤ ਹੋ ਰਿਹਾ। ਸਾਡੇ ਪੰਜਾਬ ਨੂੰ ਤੁਸੀਂ ਕਿਸੇ ਹੋਰ ਹਿਸਾਬ ਨਾਲ ਦੇਖਣ ਲੱਗੇ ਤੇ ਤੁਸੀਂ ਮੀਡੀਆ 'ਚ ਵੀ ਐਂ ਗਲਤ ਦਿਖਾ ਰਹੇ ਹੋ, ਜੋ ਕਿ ਬਹੁਤ ਮਾੜੀ ਗੱਲ ਆ। ਪੰਜਾਬ ਦੀਆਂ ਤੁਹਾਨੂੰ ਪਤਾ ਹੀ ਆ ਵੀ 150% ਕੁਰਬਾਨੀਆਂ ਆਈਆਂ ਘੱਟੋ ਘੱਟ ਦੇਸ਼ ਲਈ। ਬਾਰਡਰ ਤੇ ਅਸੀਂ ਖੜੇ ਆ ਹਰ ਥਾਂ ਤੇ, ਜਿੱਥੇ ਵੀ ਦੇਸ਼ ਨੂੰ ਲੋੜ ਆ। ਕਿੱਥੇ ਭੱਜਿਆ ਪੰਜਾਬੀ, ਮੈਨੂੰ ਇਹ ਦੱਸ।
ਤੁਹਾਨੂੰ ਲੱਗਦਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ, ਭਾਈ ਸਰਬਜੀਤ ਸਿੰਘ ਖਾਲਸਾ ਦੀ ਜਿੱਤ ਸ਼ਾਇਦ ਬਰਦਾਸ਼ਤ ਨਹੀਂ ਹੋਈ ਤਾਂ ਇਹੋ ਜਿਹੀ ਸਟੇਟਮੈਂਟ ਆਈ ਹੈ? ਜੋ ਕੁਲਵਿੰਦਰ ਕੌਰ ਤੇ ਇਹਨਾਂ 'ਚ ਆਪਸ 'ਚ ਗੱਲ ਹੋਈ ਉਹਦੇ ਫੈਕਟ ਹਾਲੇ ਸਾਹਮਣੇ ਆ ਰਹੇ ਹੈ। ਕੁਲਵਿੰਦਰ ਕੌਰ ਤੋਂ ਵੀ ਪੁੱਛਗਿੱਛ ਹੋ ਰਹੀ ਹੈ, ਅਸੀਂ ਉਹਦਾ ਜ਼ਿਕਰ ਨਹੀਂ ਕਰ ਰਹੇ, ਪਰ ਇਹ ਕਹਿ ਦੇਣਾ ਵੀ ਪੰਜਾਬ 'ਚ ਅੱਤਵਾਦ ਹੈ, ਇਹ ਪੂਰੇ ਦੇਸ਼ 'ਚ ਪੂਰੀ ਦੁਨੀਆ 'ਚ ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰਨੀ।
ਹਾਂਜੀ, ਇਹ ਤਾਂ ਬਹੁਤ ਮਾੜੀ ਗੱਲ ਆ। ਪੰਜਾਬ ਸ਼ਾਂਤੀ ਨਾਲ ਰਹਿ ਰਿਹਾ, ਹਿੰਦੂ ਭਾਈਚਾਰਾ ਸਿੱਖ ਭਾਈਚਾਰਾ ਸਭ ਰਲ ਕੇ ਰਹਿ ਰਹੇ ਆ। ਇਹੋ ਜਿਹੇ ਬੰਦੇ ਅੱਗ ਸਿੱਟ ਰਹੇ ਆ, ਜੋ ਕਿ ਬਹੁਤ ਮਾੜੀ ਗੱਲ ਆ। ਹੁਣ ਉਹ ਜਿਹੜੀ ਕੁੜੀ ਦੀ ਵੀਡੀਓ ਆਈ ਆ, ਉਹ ਇਹ ਕਹਿ ਰਹੀ ਆ ਵੀ ਤੂੰ ਸਾਡੀਆਂ ਮਾਵਾਂ ਭੈਣਾਂ ਨੂੰ ਇਹ ਕਹਿੰਦੀ ਸੀ ਵੀ 100-100 ਰੁਪਏ ਤੇ ਲਿਆਂਦੀਆਂ ਤੁਸੀਂ ਕਿਸਾਨੀ ਅੰਦੋਲਨ ਵੇਲੇ, ਉਹ ਗੁੱਡੀ ਵੀ
ਜੀ, ਜੀ, ਕਿਰਾਏ ਤੇ ਲਿਆਂਦੀਆਂ, ਇਹ ਸ਼ਬਦ ਉਦੋਂ Kangna ਨੇ ਵਰਤੇ ਕਿ ਤਾਂ ਕਿਰਾਏ ਤੇ ਭਾੜੇ ਤੇ 100-100 ਰੁਪਏ 'ਚ ਲਿਆਂਦੀਆਂ ਗਈਆਂ।
ਹਾਂ ਕਿਹਾ ਨਾ ਉਹਨੇ ਆਪਣੀ ਗੁੱਡੀ ਨੇ ਵੀ ਕਿਹਾ। ਉਹ ਠੀਕ ਆ ਵੀ ਪੰਜਾਬੀ ਆਪਦਾ ਦੂਜਾ ਕਹਿੰਦਾ ਹੁੰਦਾ ਜੇ ਪਹਿਲ ਕੋਈ ਕਰਦਾ ਤਾਂ ਦੂਜੇ ਸੜਦੇ ਨਹੀਂ। ਉਹ ਗੁੱਡੀ ਮੰਨ ਲਓ ਵੀ ਸਹੀ ਭੁਗਤੀ ਆਪਦੀ ਥਾਂ ਤੇ, ਕਿਉਂਕਿ ਉਹਨੂੰ ਅੰਦਰੋਂ ਜਜ਼ਬਾਤੀ ਸੀ, ਉਹਨੂੰ ਪਤਾ ਸੀ ਵੀ ਸਾਡੇ ਨਾਲ ਇਹਨਾਂ ਨੇ ਸਾਡੀਆਂ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ ਉਦੋਂ ਇਹਨੇ ਇਹੋ ਜਿਹੇ ਬਿਆਨ ਦਿੱਤੇ Kangna ਰਣੌਤ ਨੇ। ਸ਼ੁਰੂ ਤੋਂ ਪੰਜਾਬ ਦੀ ਇਹ ਖਾਸੀਅਤ ਰਹੀ ਹੈ ਵੀ ਪਹਿਲਾਂ ਕਿਸੇ ਨੂੰ ਕੁਛ ਕਹਿੰਦੇ ਨਹੀਂ, ਫੇਰ ਬਾਅਦ ਚ ਆਪਦੀ ਦੂਜ ਛੱਡਦੇ ਨਹੀਂ ਇਹ। ਪਰ ਜਿਹੜੇ ਇਹ ਬਿਆਨ ਆ ਰਹੇ ਆ ਬਾਰ-ਬਾਰ ਵੀ ਪੰਜਾਬ ਐਂ ਕਰਦਾ, ਪੰਜਾਬ ਉਹ ਕਰਦਾਗਾ, ਇਹ ਬਹੁਤ ਮਾੜੀ ਗੱਲ ਆ। ਜਦੋਂ ਆਪਾਂ ਸਾਰੇ ਦੇਸ਼ 'ਚ ਇਕੱਠੇ ਰਹਿ ਰਹੇ ਹਾਂ, ਸਾਰਾ ਭਾਈਚਾਰਾ ਇਕੱਠਾ ਗਾ, ਇਹ ਦੇਸ਼ ਲਈ ਪੰਜਾਬੀਆਂ ਹਰ ਥਾਂ ਪੰਜਾਬੀਆਂ ਨੇ ਕੁਰਬਾਨੀਆਂ ਦਿੱਤੀਆਂ। ਜੇ ਅੱਜ ਵੀ ਤੁਸੀਂ ਪੰਜਾਬ ਨੂੰ ਬੁਰੀ ਨਜ਼ਰ ਨਾਲ ਦੇਖਣਾ ਜਾਂ ਪੰਜਾਬ 'ਚ ਤੁਸੀਂ ਅੱਗ ਸਿੱਟਣ ਦੀ ਕੋਸ਼ਿਸ਼ ਕਰਨੀ ਆ, ਇਹ ਤਾਂ ਬਹੁਤ ਮਾੜੀ ਗੱਲ ਆ ਜੀ।
ਕੁਲਵਿੰਦਰ ਕੌਰ ਨੇ ਜੋ ਕੀਤਾ ਠੀਕ ਕੀਤਾ ਤੁਹਾਡੇ ਮੁਤਾਬਕ?
ਕੁਲਵਿੰਦਰ ਕੌਰ ਨੇ ਠੀਕ ਤਾਂ ਇਹ ਆ ਵੀ ਕੁੜੀ ਦੀ ਗੱਲਬਾਤ ਪਹਿਲਾਂ ਉਹਦੀ ਇੰਟਰਵਿਊ ਆਵੇ ਜਾਂ ਉਹਦੀ ਜਦੋਂ ਪਹਿਲੀ ਗੱਲ ਤਾਂ ਉਹਦੀ ਵੀਡੀਓ ਆ ਗਈ, ਉਹ ਕਹਿ ਰਹੀ ਹੈ ਵੀ ਅਸੀਂ ਕਿਸਾਨਾਂ ਦਾ ਕਰਕੇ ਤੁਸੀਂ ਕਿਸਾਨਾਂ ਨੂੰ ਇਹ ਬੋਲੀ ਸੀ, ਅਸੀਂ ਤਾਂ ਕੀਤਾਗਾ, ਠੀਕ ਆ। ਪਰ ਉਹਦੇ ਵੀ ਆਪਦੇ ਜਜ਼ਬਾਤ ਆ, ਉਹਨਾਂ ਨੇ ਦੱਸਣੀਆਂ ਇੰਟਰਵਿਊ 'ਚ ਗੱਲਬਾਤ ਵੀ ਕਿਉਂ ਕੀਤਾ। ਅਸਲ ਵਿੱਚ ਹੈ ਗੁੱਸਾ ਇਕੱਲੀ ਉਹਨੂੰ ਨਹੀਂ ਸੀ, ਸਾਰੇ ਪੰਜਾਬ ਨੂੰ ਗੁੱਸਾ ਸੀਗਾ ਜਦੋਂ ਇਹ ਮੰਡੀ ਤੋਂ ਖੜੇ ਹੋਏ ਆ ਇੱਥੋਂ ਹਿਮਾਚਲ ਤੋਂ। ਪੰਜਾਬ ਤਾਂ ਉਦੋਂ ਵੀ ਇਹਦੇ ਵਿਰੁੱਧ ਲਿਖ ਰਿਹਾ ਸੀ ਵੀ ਇਹਨੂੰ ਜਿੱਤਣਾ ਨਹੀਂ ਚਾਹੀਦਾ, ਕਿਉਂਕਿ ਪੰਜਾਬ ਨਾਲ ਕੀਤੀ ਬਾਹਲੀ ਬੁਰੀ ਆ। ਇੰਨੀ ਠੰਡ 'ਚ ਜਦੋਂ ਆਪਣੀਆਂ ਮਾਵਾਂ ਭੈਣਾਂ ਬਜ਼ੁਰਗ ਬਾਰਡਰ ਤੇ ਬੈਠੀਆਂ ਸੀ ਤਾਂ ਦੂਜੇ ਤੀਜੇ ਦਿਨ ਬਿਆਨ ਇਹ ਆਉਂਦਾ ਸੀ ਵੀ ਇਹ ਉਗਰਵਾਦੀ ਆ, ਵੀ ਇਹ ਕਿਸਾਨ ਨਹੀਂ ਹੈਗੇ, ਵੀ ਇਹ ਤਾਂ ਕੋਈ ਹੋਰ ਹੀ ਉੱਠ ਕੇ ਆ ਗਏ। ਉਦੋਂ ਆਪਣੇ ਕਿਸਾਨੀ ਅੰਦੋਲਨ 'ਚ ਵਿਘਨ ਵੀ ਬਹੁਤ ਜ਼ਿਆਦਾ ਪਾਇਆ ਸੀ ਇਹਨਾਂ ਨੇ।
ਪਰ ਹਰ ਗੱਲ ਤੇ ਬਿਆਨ ਆਉਂਦੇ ਰਹੇ। ਜਦੋਂ ਸ਼ੁਭ ਆਪਣਾ ਸਿੰਗਰ ਮੁੰਡਾ ਉਹਦਾ ਕਨਸਰਟ ਸੀ, ਉਦੋਂ ਵੀ Kangna ਦੇ ਬਿਆਨ ਆਉਂਦੇ ਰਹੇ। ਫਿਰ ਉਹਨੇ ਆਪਦੇ ਗੀਤ ਕਿੰਗ ਸ਼ਿਟ 'ਚ ਇਹਦਾ ਜ਼ਿਕਰ ਵੀ ਕੀਤਾ ਹੈ।
ਹਾਂਜੀ,
ਇਸ ਤੋਂ ਪਹਿਲਾਂ ਵੀ Kangna ਬੋਲਦੀ ਰਹੀ, ਭਾਈ ਅੰਮ੍ਰਿਤਪਾਲ ਬਾਰੇ ਵੀ ਬੋਲੀ ਹੈ।
Kangna ਨੇ ਤਾਂ ਮੌਕਾ ਗਵਾਇਆ ਨਹੀਂ, ਜਿੱਥੇ ਵੀ ਕੋਈ ਸਿੱਖਾਂ ਦੀ ਮੰਨ ਲਓ ਵੀ ਚੜ੍ਹਾਈ ਵਾਲੀ ਗੱਲ ਆਉਂਦੀ ਆ, ਉੱਥੇ ਇਹਨੇ ਉਹ ਬੰਦੇ ਵਿਰੁੱਧ ਬੋਲਣਾ ਹੀ ਬੋਲਣਾ ਗਾ, ਸਭ ਤੇ ਵੀ ਬੋਲੀ ਆ। ਪਰ ਐਂ ਆ ਵੀ ਜਿੰਨਾ ਚਿਰ
ਤੁਹਾਨੂੰ ਲੱਗਦਾ ਕਿ ਇਸ ਘਟਨਾ ਤੋਂ ਬਾਅਦ ਪੰਜਾਬ ਦੀ ਇਮੇਜ ਦੁਨੀਆ ਪੱਧਰ ਤੇ ਜਾਂ ਪੰਜਾਬ ਨੂੰ ਜਿਵੇਂ ਨੈਸ਼ਨਲ ਮੀਡੀਆ ਹੁਣ ਪ੍ਰੈਜ਼ੈਂਟ ਕਰੂਗਾ ਉਹਦਾ ਨੁਕਸਾਨ ਹੋਊਗਾ, ਜਾਂ ਤੁਹਾਨੂੰ ਲੱਗਦਾ ਕਿ ਪੰਜਾਬੀਆਂ ਨੂੰ ਕੁਲਵਿੰਦਰ ਕੌਰ ਨਾਲ ਖੜ ਜਾਣਾ ਚਾਹੀਦਾ?
ਪੰਜਾਬੀਆਂ ਨੂੰ ਖੜਨਾ ਚਾਹੀਦਾ। ਮੈਂ ਤਾਂ ਕਿਸਾਨ ਯੂਨੀਅਨ ਨੂੰ ਅਪੀਲ ਕਰਦੇ ਵੀ ਜਿਵੇਂ ਆ ਜਦੋਂ ਆਪਾਂ ਦੂਹਰਾ ਧਰਨਾ ਲਾਇਆ, ਆਪਣੇ ਨਾਲ ਜ਼ਿਆਦਾਤਰ ਗਾਇਕ ਨਹੀਂ ਆਏ। ਕਿਉਂ ਨਹੀਂ ਆਏ? ਉਹ ਕਹਿੰਦੇ ਵੀ ਜਦੋਂ ਅਸੀਂ ਤੁਹਾਡੇ ਲਈ ਖੜਦੇ ਸੀ, ਤੁਸੀਂ ਸਾਡੇ ਲਈ ਖੜੇ ਨਹੀਂ। ਇਸ ਲਈ ਕਿਸਾਨ ਜਥੇਬੰਦੀਆਂ ਨੂੰ ਸਾਰਿਆਂ ਨੂੰ ਬੇਨਤੀ ਕਰਦੇ ਆ, ਸਾਡੇ ਮਜ਼ਦੂਰ ਭਾਈਚਾਰਾ, ਅਸਲ ਤਾਂ ਯਾਰ ਸਾਰੇ ਪੰਜਾਬ ਨੂੰ ਹੀ ਕਹਿਣਾ ਮੈਂ ਤਾਂ, ਕਿਸੇ ਵੀ ਮੰਨ ਲਓ ਵੀ ਸਮਾਜ ਨਾਲ ਸੰਬੰਧਿਤ ਆ ਸਾਡੇ ਬੰਦੇ, ਸਿੱਖ ਕੌਮ ਨਾਲ ਆ, ਕਾਮਰੇਡ ਆ, ਜੋ ਵੀ ਆ, ਸਭ ਨੂੰ ਇਸ ਟਾਈਮ ਕਿਸਾਨ ਜਥੇਬੰਦੀਆਂ ਨੂੰ ਖੜਨਾ ਚਾਹੀਦਾ ਉਹ ਕੁੜੀ ਨਾਲ, ਫੇਰ ਹੀ ਹਿੰਮਤ ਕਰਕੇ ਪੰਜਾਬ ਲੜੂਗਾ। ਇਹ ਤਾਂ ਮੁਸੀਬਤਾਂ ਹੋਰ ਬਹੁਤ ਵੱਡੀਆਂ ਆਉਣ ਵਾਲੀਆਂ, ਇਹ ਤਾਂ ਹਜੇ ਛੋਟੀ ਮੁਸੀਬਤ ਆ। ਹਜੇ ਤਾਂ ਉਹਦੀ ਜੇ ਹੁਣ ਮੰਨ ਲਓ ਉਹਦੀ ਕੋਈ ਨੌਕਰੀ ਨੂੰ ਖਤਰਾ ਹੁੰਦਾਗਾ ਤੇ ਉਹ ਬਹੁਤ ਮਾੜੀ ਗੱਲ ਆ। ਉਹ ਕੁੜੀ ਦਾ ਸਟੈਂਡ ਲਿਆ ਜਜ਼ਬਾਤੀ ਹੋ ਕੇ, ਨਾਲੇ ਆਉਣ ਵਾਲੇ ਟਾਈਮ 'ਚ ਮੋਦੀ ਦੀ ਸਰਕਾਰ ਫੇਰ ਆ ਗਈ, ਕੀ ਪਤਾ ਕੀ ਸਿਸਟਮ ਬਣਨਾ ਹਨਾ। ਇਸ ਲਈ ਆਪਾਂ ਨੂੰ ਏਕਾ ਰੱਖਣਾ ਚਾਹੀਦਾ, ਇਕੱਠੇ ਰਹਿਣਾ ਚਾਹੀਦਾ ਗਾ। ਤੇ ਪਰ ਜਿਹੜੇ ਲੋਕ ਅੱਗ ਪਾਉਂਦੇ ਆ ਪੰਜਾਬ 'ਚ, ਉਹ ਬਹੁਤ ਮਾੜੀ ਗੱਲ ਆ। ਉਹ ਹੁਣ ਪੰਜਾਬ ਨੂੰ ਇਹ ਕੁਛ ਮਰਜ਼ੀ ਦਿਖਾਈ ਜਾਣਾ ਆਪਦੇ ਮੀਡੀਆ 'ਚ, ਪਰ ਤੁਹਾਨੂੰ ਲੱਗਦਾ ਵੀ ਪੰਜਾਬ ਇਹੋ ਜਿਹਾ ਹੈਗਾ ਗਾ? ਮੱਕੜ ਸਾਹਿਬ, ਤੁਸੀਂ ਆਪ ਹੀ ਸਿਆਣੇ ਹੋ ਹਨਾ, ਤੇ ਤੁਸੀਂ ਆਪ ਇੰਨੇ ਵਧੀਆ ਪੱਤਰਕਾਰ ਹੋ, ਤੁਸੀਂ ਸਾਰੀਆਂ ਗੱਲਾਂ ਤੇ ਇਹਨਾਂ ਦੇ ਵਿਚਾਰ ਰੱਖਦੇ ਹੀ ਰਹਿੰਦੇ ਹੋ। ਤੁਸੀਂ ਆਪ ਦੱਸ ਦਿਓ ਵੀ ਸਾਨੂੰ ਧੱਕੇ ਨਾਲ ਬਦਨਾਮ ਕਰਦੇ, ਪਰ ਸਾਡਾ ਪੰਜਾਬ ਲੱਗਦਾ ਹੈਗਾ ਵੀ ਇਹੋ ਜਿਹੇ ਬੰਦੇ ਹੈਗੇ ਜਿਹੋ ਜਿਹੇ ਸਾਨੂੰ ਬਣਾਈ ਜਾਂਦੇ ਆ।
ਬਿਲਕੁਲ, ਮੈਂ ਸਮਝਦਾ ਕਿ ਬਹੁਤ ਕਰੂਸ਼ਲ ਸਮਾਂ ਹੈ ਔਰ ਜਜ਼ਬਾਤ ਦੇ ਵਿੱਚ ਜੇ ਕੁਲਵਿੰਦਰ ਕੌਰ ਨੇ ਕੀਤਾ ਜਾਂ ਉਸ ਤੋਂ ਪਹਿਲਾਂ Kangna ਨੇ ਕੁਝ ਕਿਹਾ, ਇਹ ਸਾਹਮਣੇ ਆਉਣੀ ਚਾਹੀਦੀ ਹੈ ਗੱਲ। ਧੰਨਵਾਦ ਜਗਦੀਪ ਰੰਧਾਵਾ,
ਹਾਂ, ਇਹ ਕਲੀਅਰ ਹੋਣਾ ਚਾਹੀਦਾ ਵੀ Kangna ਨੇ ਪਹਿਲਾਂ ਬੋਲੇ ਜਾਂ ਕੀ ਹੋਇਆ, ਸਾਰਾ ਹੋਣਾ ਚਾਹੀਦਾ ਸਾਹਮਣੇ।
ਬਹੁਤ ਧੰਨਵਾਦ ਜਗਦੀਪ ਰੰਧਾਵਾ ਸਮਾਂ ਦੇਣ ਵਾਸਤੇ, ਗੱਲਬਾਤ ਕੀਤੀ।
ਜਿਉਂਦੇ ਰਹੋ ਜੀ।